ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਹੈ ਜੀ। ਅੱਜ ਦੀ ਵੀਡੀਓ ਖਾਸ ਕਰ ਉਹਨਾਂ ਵਾਸਤੇ ਆ ਜਿਨ੍ਹਾਂ ਦੀ ਜ਼ਿੰਦਗੀ ਦੇ ਸਾਰੇ ਰਸਤੇ ਬੰਦ ਹੋ ਗਏ, ਜੋ ਬਿਲਕੁਲ ਇਕੱਲੇ ਰਹਿ ਗਏ ਨੇ। ਤੇ ਜੇ ਅੱਜ ਤੁਸੀਂ ਇਹ ਵੀਡੀਓ ਦੇਖ ਲਈ ਨਾ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਜ਼ਿੰਦਗੀ ਨੂੰ ਜਿਉਣ ਦੀ ਇੱਕ ਨਵੀਂ ਉਮੀਦ ਤੁਹਾਨੂੰ ਮਿਲ ਜਾਵੇਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਤੁਹਾਡੇ ਨਾਲ ਇੱਕ ਸੱਚੀ ਘਟਨਾ ਸ਼ੇਅਰ ਕਰਦੀ ਹਾਂ ਜਿਹੜੀ ਕਿ ਕੈਨੇਡਾ ਦੀ ਆ। ਉਹ ਵੀ ਬਿਲਕੁਲ ਇਕੱਲੇ ਰਹਿ ਗਏ ਸੀ, ਸਾਰੇ ਰਸਤੇ ਜਿਹੜੇ ਸੀ ਬੰਦ ਹੋ ਗਏ ਸੀ, ਕੋਈ ਉਮੀਦ ਨਹੀਂ ਨਜ਼ਰ ਆ ਰਹੀ ਸੀ। ਪਰ ਕਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਇੱਕ ਵਾਰ ਦੇ ਵਿੱਚ ਹੀ ਉਹਦੇ ਸਾਰੇ ਦੁੱਖ ਕੱਟ ਦਿੱਤੇ, ਅੱਜ ਮੈਂ ਤੁਹਾਡੇ ਨਾਲ ਉਹ ਸਾਂਝਾ ਕਰੂੰਗੀ। ਸੋ ਬਹੁਤ ਧਿਆਨ ਨਾਲ ਸੁਣਿਓ ਤੇ ਉਹਨੂੰ ਆਪਦੀ ਜ਼ਿੰਦਗੀ 'ਚ ਅਪਣਾਇਓ ਜ਼ਰੂਰ। ਸੋ ਕੈਨੇਡਾ ਦੀ ਇਹ ਗੱਲ ਹੈ, ਇੱਕ ਬੱਚਾ ਆਪਾਂ ਕਹਿ ਸਕਦੇ ਹਾਂ ਜਾਂ ਆਪਣਾ ਵੀਰ ਇੱਧਰੋਂ ਗਿਆ ਤੇ ਨਵੇਂ-ਨਵੇਂ ਸੁਪਨੇ ਲੈ ਕੇ ਵੱਡੇ ਵੱਡੇ ਵੀ ਮੈਂ ਬਾਹਰ ਜਾਊਂਗਾ, ਮੇਰਾ ਕਾਰੋਬਾਰ ਸੈੱਟ ਹੋ ਜਾਊਗਾ, ਇੱਧਰ ਮੇਰਾ ਕਰਜ਼ਾ ਉਤਰ ਜਾਊਗਾ, ਮੇਰਾ ਪਰਿਵਾਰ ਸੌਖਾ ਹੋ ਜਾਊਗਾ। ਤਾਂ ਬਹੁਤ ਸਾਰੇ ਸੁਪਨੇ ਆਪਣੀਆਂ ਅੱਖਾਂ ਦੇ ਵਿੱਚ ਲੈ ਕੇ ਗਿਆ। ਪਰ ਇੱਕ ਕੌੜੀ ਸੱਚਾਈ ਇਹ ਵੀ ਹੈ ਕਿ ਕਹਿੰਦੇ ਹੁੰਦੇ ਨਾ, ਦੂਰ ਦੇ ਫੁੱਲ ਸੁਹਾਵਣੇ ਹੁੰਦੇ ਆ, ਨੇੜੇ ਜਾ ਕੇ ਪਤਾ ਚੱਲਦਾ ਵੀ ਕਿੰਨੇ ਕੰਡੇ ਨੇ ਨਾਲ। ਆਪਾਂ ਦੇਖੋ ਦੇਖੀ ਚਲੇ ਤਾਂ ਜਾਂਦੇ ਆ ਬਾਹਰ, ਪਰ ਆਪਾਂ ਦੇਖ ਹੀ ਰਹੇ ਹਾਂ ਬਾਹਰ ਹਾਲਾਤ ਅੱਜ ਦੇ ਟਾਈਮ 'ਚ ਉਧਰ ਵੀ ਖਰਾਬ ਹੁੰਦੇ ਜਾ ਰਹੇ ਨੇ, ਉਧਰ ਵੀ ਮਰਡਰ ਵੀ ਹੋ ਰਹੇ ਨੇ, ਨਸ਼ਾ ਵੀ ਉਧਰ ਪੂਰਾ ਫੈਲ ਰਿਹਾ ਹੈ, ਬੱਚੇ ਡਿਪਰੈਸ਼ਨ 'ਚ ਜਾ ਰਹੇ ਆ। ਕਿਉਂ? ਕਿਉਂਕਿ ਇੱਥੋਂ ਲੱਖਾਂ ਰੁਪਏ ਲਾ ਕੇ ਉਹ ਚਲੇ ਜਾਂਦੇ ਨੇ, ਜਦੋਂ ਫਿਰ ਉਧਰ ਜਾ ਕੇ ਕੰਮ ਨਹੀਂ ਮਿਲਦਾ ਤਾਂ ਫਿਰ ਟੈਨਸ਼ਨਾਂ ਡਿਪਰੈਸ਼ਨਾਂ ਦੇ ਵਿੱਚ ਪੈ ਜਾਂਦੇ ਨੇ। ਤੇ ਫਿਰ ਕਈ ਵਾਰੀ ਤਾਂ ਬੱਚੇ ਉਸ ਕਾਰਨ ਜਾਂ ਤਾਂ ਗਲਤ ਰਸਤਾ ਅਪਣਾ ਲੈਂਦੇ ਆ, ਨਸ਼ਿਆਂ 'ਚ ਪੈ ਜਾਂਦੇ ਆ, ਜਾਂ ਫਿਰ ਆਪਣੇ ਆਪ ਨੂੰ ਹੀ ਖਤਮ ਕਰ ਲੈਂਦੇ ਨੇ। ਕਿਉਂ? ਕਿਉਂਕਿ ਇੰਨਾ ਪੈਸਾ ਲੱਗਣ ਦੇ ਕਾਰਨ ਨਾ ਤਾਂ ਉਹ ਪਿੱਛੇ ਮੁੜ ਸਕਦੇ ਨੇ, ਨਾ ਪਿੱਛੇ ਕਿਸੇ ਨਾਲ ਆਪਦੀ ਗੱਲ ਸਾਂਝੀ ਕਰ ਪਾਉਂਦੇ ਨੇ। ਸੋ ਇੱਦਾਂ ਦੀ ਹੀ ਕੰਡੀਸ਼ਨ ਉਸ ਵੀਰ ਦੀ ਹੋ ਗਈ ਸੀ। ਉਹਨੂੰ ਘੱਟੋ ਘੱਟ 7-8 ਮਹੀਨੇ ਹੋ ਗਏ ਸੀ ਘਰੇ ਬੈਠੇ ਨੂੰ, ਕੋਈ ਕੰਮ ਉਹਨੂੰ ਮਿਲ ਨਹੀਂ ਸੀ ਰਿਹਾ।
ਖਰਚਾ ਜਿਹੜਾ ਸੀ ਉਹ ਵੀ ਚੱਲਣਾ ਔਖਾ ਹੋ ਗਿਆ ਸੀ। ਕੁਝ ਸਮਾਂ ਤਾਂ ਜਿਹੜੇ ਇੱਧਰ ਮਾਂ-ਬਾਪ ਸੀ ਉਹਨਾਂ ਨੇ ਭੇਜਿਆ, ਪਰ ਪਿੱਛੇ ਵੀ ਗਰੀਬੀ ਸੀ ਤੇ ਜਦੋਂ ਇੱਧਰੋਂ ਵੀ ਭੇਜਣਾ ਬੰਦ ਹੋ ਗਏ, ਕਿਉਂਕਿ ਉਹਨਾਂ ਦਾ ਵੀ ਹੱਥ ਟਾਈਟ ਸੀ, ਕਿਸੇ ਪਾਸਿਓਂ ਪੈਸਾ ਨਹੀਂ ਸੀ ਮਿਲਦਾ। ਤੇ ਉੱਧਰ ਤਾਂ ਆਪਾਂ ਨੂੰ ਪਤਾ ਹੀ ਵੀ ਜੇ ਆਪਾਂ ਕਰਾਂਗੇ ਤਾਂ ਖਾਵਾਂਗੇ, ਤੇ ਉੱਧਰ ਉਹਨੂੰ ਵੀ ਆਪਦੀ ਰੋਟੀ ਪਾਣੀ ਦਾ ਵੀ ਯਾਨੀ ਕਿ ਫਿਕਰ ਬਣ ਗਿਆ ਵੀ ਮੈਂ ਕਿੱਥੋਂ ਕਿਵੇਂ ਕਰਾਂ। ਤੇ ਚਲੋ ਕਿਸੇ ਨਾ ਕਿਸੇ ਲੋਟ ਫੜ ਤੜ ਕੇ ਉਹਨੇ ਕੁਝ ਮਹੀਨੇ ਕੱਢੇ, ਪਰ ਉਸ ਤੋਂ ਬਾਅਦ ਫਿਰ ਉਹਨੂੰ ਅਸਲੀ ਮੁਸੀਬਤ ਦਾ ਸਾਹਮਣਾ ਕਰਨਾ ਪਿਆ। ਉਹਦੇ ਕੋਲੇ ਰੈਂਟ ਦੇਣ ਨੂੰ ਪੈਸੇ ਨਹੀਂ ਸੀ, ਰੋਟੀ ਖਾਣ ਨੂੰ ਪੈਸੇ ਨਹੀਂ ਸੀ। ਨਾ ਉਹ ਪਿੱਛੇ ਮੁੜ ਸਕਦਾ ਸੀ, ਨਾ ਅੱਗੇ ਉਹਨੂੰ ਕੋਈ ਰਸਤਾ ਦਿਖ ਰਿਹਾ ਸੀ। ਤਾਂ ਉਹਨੇ ਸੋਚਿਆ ਵੀ ਮੈਂ ਤਾਂ ਆਪਣੇ ਮਾਂ-ਬਾਪ ਦੇ ਦੁੱਖ ਨੂੰ ਘਟਾਉਣ ਵਾਸਤੇ ਇੱਥੇ ਆਇਆ ਸੀ, ਆਪਦੇ ਪਰਿਵਾਰ ਨੂੰ ਸੌਖਾ ਕਰਨ ਵਾਸਤੇ ਇੱਥੇ ਆਇਆ ਸੀ, ਪਰ ਮੈਂ ਤਾਂ ਇੱਥੇ ਆ ਕੇ ਉਹਨਾਂ ਨੂੰ ਹੋਰ ਜ਼ਿਆਦਾ ਦੁਖੀ ਕਰ ਦਿੱਤਾ, ਹੋਰ ਕਰਜ਼ੇ 'ਚ ਡੁਬਾ ਦਿੱਤਾ। ਤਾਂ ਉਹਨੇ ਸੋਚਿਆ ਵੀ ਮੈਂ ਵੀ ਬਸ ਹੁਣ ਖਤਮ ਹੋ ਗਿਆ, ਵੀ ਮੈਂ ਹੁਣ ਆਪਣੀ ਜਿਹੜੀ ਜੀਵਨ ਲੀਲਾ ਇਹ ਖਤਮ ਕਰ ਲਵਾਂ, ਵੀ ਨਾਲੇ ਉਹ ਸੌਖੇ ਹੋ ਜਾਣਗੇ, ਨਾਲੇ ਮੈਂ ਆਪਦੀਆਂ ਟੈਨਸ਼ਨਾਂ ਤੋਂ ਮੁਕਤ ਹੋ ਜਾਊਂਗਾ। ਪਰ ਉਹਨੇ ਫਿਰ ਮਨ ਵਿੱਚ ਕਈ ਵਾਰੀ ਹੁੰਦਾ ਨਾ, ਜਦੋਂ ਮਹਾਰਾਜ ਜੀ ਨੇ ਆਪਾਂ ਨੂੰ ਆਪਣੇ ਚਰਨੀਂ ਲਾਉਣਾ ਹੁੰਦਾ, ਤਾਂ ਇਹ ਸਮਝ ਲਓ ਵੀ ਗੁਰੂ ਸਾਹਿਬ ਜੀ ਨੇ ਉਹਨੂੰ ਆਵਾਜ਼ ਲਗਾਈ। ਉਹਦੇ ਮਨ ਵਿੱਚ ਇਹ ਖਿਆਲ ਆਇਆ ਵੀ ਇੱਕ ਵਾਰੀ ਮੈਂ ਆਪਣੇ ਆਪ ਨੂੰ ਖਤਮ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦੇ ਦਰਸ਼ਨ ਕਰ ਲਵਾਂ। ਉਹ ਗੁਰਦੁਆਰਾ ਸਾਹਿਬ ਚਲਿਆ ਗਿਆ ਤੇ ਆਪਾਂ ਨੂੰ ਪਤਾ ਵੀ ਇੱਧਰ ਵੀ ਆਪਣੇ ਐਤਵਾਰ ਵਾਲੇ ਦਿਨ chopehra sahib ਕੱਟਿਆ ਜਾਂਦਾ। ਉਸੇ ਤਰੀਕੇ ਨਾਲ ਉੱਧਰ ਵੀ ਸੰਗਤਾਂ chopehra sahib ਕੱਟਦੀਆਂ ਨੇ ਤੇ ਉੱਧਰ ਦੇ ਟਾਈਮ ਦੇ ਹਿਸਾਬ ਨਾਲ ਕੱਟਦੀਆਂ ਨੇ। ਤੇ ਉੱਥੇ ਨਾ ਉਸ ਦਿਨ ਐਤਵਾਰ ਸੀ ਤੇ chopehra sahib ਕੱਟ ਰਹੀਆਂ ਸੀ ਸੰਗਤਾਂ। ਉਹ ਗਿਆ, ਉਹਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਦਰਸ਼ਨ ਕਰਕੇ ਨਾ ਜਦੋਂ ਉਹਨੇ ਸੋਚਿਆ ਵੀ ਮੈਂ ਦੂਸਰੇ ਗੇਟ ਰਾਹੀਂ ਬਾਹਰ ਨਿਕਲ ਜਾਊਂਗਾ, ਪਰ ਉੱਥੇ ਇੱਕ ਨੌਜਵਾਨ ਖੜਾ ਸੀ, ਉਹਦੀ ਡਿਊਟੀ ਲਗਾਈ ਹੋਈ ਸੀ ਵੀ ਜਿਹੜੀ ਵੀ ਸੰਗਤ ਵੀ ਮੁੜਨ ਲੱਗੇ ਵੀ ਮੁੜਨ ਨਹੀਂ ਦੇਣਾ, ਆਪਾਂ ਜੋੜਨਾ ਸਾਰਿਆਂ ਨੂੰ ਨਾਲ। ਤੇ ਗੁਟਕਾ ਸਾਹਿਬ ਵੀ ਉਹਨੇ ਦੇਣਾ ਹੁੰਦਾ ਸੀ ਵੀ ਤੁਸੀਂ ਵੀ ਆਓ, ਬੈਠੋ, ਪਾਠ ਕਰੋ। ਤਾਂ ਜਦੋਂ ਵਾਪਸ ਮੁੜਨ ਲੱਗਿਆ, ਜਿਹੜਾ ਗੁਰਸਿੱਖ ਉੱਥੇ ਖੜਾ ਸੀ, ਤਾਂ ਉਹਨੇ ਗੁਟਕਾ ਸਾਹਿਬ ਅੱਗੇ ਵਧਾ ਕੇ ਕਿਹਾ ਵੀ ਲਓ ਜੀ, ਵੀ ਸੁਖਮਨੀ ਸਾਹਿਬ ਦਾ ਪਾਠ ਉਦੋਂ ਆਰੰਭ ਹੋ ਚੁੱਕਿਆ ਸੀ ਤੇ ਜਪਜੀ ਸਾਹਿਬ ਦੇ ਪਾਠ ਯਾਨੀ ਕਿ ਹੋ ਚੁੱਕੇ ਸੀ। ਤਾਂ ਉਹ ਕਹਿੰਦੇ ਤੁਸੀਂ ਸੁਖਮਨੀ ਸਾਹਿਬ ਦੇ ਪਾਠ ਤੋਂ ਸ਼ੁਰੂਆਤ ਕਰੋ, ਸੰਗਤਾਂ ਦੇ ਨਾਲ ਬਹਿ ਕੇ ਸਰਵਣ ਵੀ ਕਰੋ ਤੇ ਆਪ ਵੀ ਬਾਣੀ ਜਪੋ। ਉਹਨੇ ਹੱਥ ਜੋੜ ਕੇ ਕਿਹਾ, ਕਹਿੰਦਾ ਨਹੀਂ ਜੀ, ਵੀ ਮੈਂ ਪਾਠ ਨਹੀਂ ਕਰਨਾ, ਮੈਂ ਤਾਂ ਦਰਸ਼ਨ ਕਰਨ ਆਇਆ ਸੀ। ਤਾਂ ਉਸ ਗੁਰਸਿੱਖ ਨੇ ਸਮਝ ਲਓ ਵੀ ਜ਼ੋਰ ਪਾਇਆ ਜਾਂ ਗੁਰੂ ਸਾਹਿਬ ਜੀ ਨੇ ਉਹ ਤੋਂ ਜ਼ੋਰ ਪਵਾਇਆ। ਗੁਰੂ ਸਾਹਿਬ ਜੀ ਜਦੋਂ ਰਸਤਾ ਸਾਨੂੰ ਦਿਖਾਉਂਦੇ ਆ ਨਾ, ਜਦੋਂ ਆਪਣੇ ਚਰਨੀਂ ਲਾਉਂਦੇ ਆ, ਤਾਂ ਫਿਰ ਕਿਸੇ ਨਾ ਕਿਸੇ ਹੀਲੇ ਰਾਹੀਂ, ਕਿਸੇ ਰੂਪ ਰਾਹੀਂ, ਕਿਸੇ ਇਨਸਾਨ ਦੇ ਥਰੂ ਸਾਡੀ ਮਦਦ ਜ਼ਰੂਰ ਕਰਦੇ ਨੇ। ਤਾਂ ਉਹ ਗੁਰਸਿੱਖ ਨੇ ਬੜੇ ਜ਼ੋਰ ਪਾ ਕੇ ਕਿਹਾ, ਕਹਿੰਦਾ ਨਹੀਂ ਨਹੀਂ, ਜਾਣਾ ਨਹੀਂ, ਤੁਸੀਂ ਬੈਠੋ ਤੇ ਸੁਖਮਨੀ ਸਾਹਿਬ ਦਾ ਪਾਠ ਕਰੋ ਨਾਲ। ਚਲੋ ਜ਼ੋਰ ਜਦੋਂ ਪਾ ਕੇ ਉਹਨਾਂ ਨੇ ਕਿਹਾ, ਉਹਨੇ ਗੁਟਕਾ ਸਾਹਿਬ ਲੈਤਾ ਉਹਨੇ ਨਾਲ ਨਾਲ ਪਾਠ ਕਰਨਾ ਸ਼ੁਰੂ ਕਰ ਦਿੱਤਾ ਸੁਖਮਨੀ ਸਾਹਿਬ ਜੀ ਦਾ। ਤੇ ਜਿਉਂ-ਜਿਉਂ ਪਾਠ ਕਰਦਾ ਗਿਆ ਨਾ, ਉਹਦਾ ਮਨ ਸ਼ਾਂਤ ਹੁੰਦਾ ਗਿਆ ਤੇ ਉਹਦੇ ਅੱਖਾਂ ਦੇ ਵਿੱਚੋਂ ਅੱਥਰੂ ਵਗਦੇ ਗਏ। ਜਦ ਤੱਕ ਉਹ ਪੂਰਾ ਸੁਖਮਨੀ ਸਾਹਿਬ ਦਾ ਪਾਠ ਨਹੀਂ ਹੋਇਆ, ਪਾਠ ਵੀ ਕਰਦਾ ਰਿਹਾ, ਅੱਖਾਂ ਵਿੱਚੋਂ ਹੰਝੂ ਵੀ ਜਾਂਦੇ ਰਹੇ। ਇੱਕ ਚੀਜ਼ ਨਾ ਹਮੇਸ਼ਾ ਧਿਆਨ 'ਚ ਰੱਖਿਓ ਵੀ ਜਦੋਂ ਵੀ ਆਪਾਂ ਸੱਚੇ ਮਨ ਤੋਂ ਗੁਰੂ ਨੂੰ ਪੁਕਾਰਦੇ ਆ ਨਾ, ਜਦੋਂ ਆਪਾਂ ਅੰਦਰੋਂ ਤਕਲੀਫ ਤੋਂ ਹੁੰਨੇ ਆ, ਜਦੋਂ ਆਪਾਂ ਬਹੁਤ ਨਿਮਰਤਾ ਦੇ ਵਿੱਚ ਹੁੰਨੇ ਆ, ਤਾਂ ਉਦੋਂ ਗੁਰੂ ਸਾਹਿਬ ਸਾਡੀ ਬਹੁਤ ਨੇੜੇ ਹੋ ਕੇ ਸੁਣਦੇ ਨੇ। ਕਈ ਵਾਰੀ ਕੀ ਹੁੰਦਾ ਹੈ ਕਿ ਸਾਡੀ ਅਰਦਾਸ ਪੂਰੀ ਹੋਣ 'ਚ ਸਮਾਂ ਲੱਗ ਜਾਂਦਾ ਹੈ ਤੇ ਕਈਆਂ ਦੀ ਅਰਦਾਸ ਪਹਿਲੀ ਵਾਰ 'ਚ ਹੀ ਪੂਰੀ ਹੋ ਜਾਂਦੀ ਹੈ, ਜਿਵੇਂ ਹੁਣ ਇਸ ਵੀਰ ਦੀ ਹੋਈ ਸੀ ਪਹਿਲੀ ਵਾਰ ਦੇ ਵਿੱਚ ਹੀ ਅਰਦਾਸ ਪੂਰੀ। ਤਾਂ ਉਹਨੇ ਜਦੋਂ ਰੋ ਕੇ ਮਤਲਬ ਉਹ ਪਾਠ ਕਰਦਾ ਰਿਹਾ ਤੇ ਚਲੋ ਉਸ ਤੋਂ ਬਾਅਦ ਜਿਵੇਂ ਕਿ ਆਨੰਦ ਸਾਹਿਬ ਜੀ ਦਾ ਪਾਠ ਹੋਇਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਕਿਉਂਕਿ ਜਪਜੀ ਸਾਹਿਬ ਤੇ ਚੌਪਈ ਸਾਹਿਬ ਪਹਿਲਾਂ ਹੋ ਚੁੱਕੇ ਸੀ, ਤਾਂ ਆਨੰਦ ਸਾਹਿਬ ਦੇ ਪਾਠ ਤੋਂ ਬਾਅਦ ਅਰਦਾਸ ਹੋਈ। ਅਰਦਾਸ ਤੋਂ ਬਾਅਦ ਚਲੋ ਜਦੋਂ ਉਹਨੇ ਸੋਚਿਆ ਵੀ ਹੁਣ ਮੈਂ ਜਾਵਾਂ, ਪਰ ਉਹਦਾ ਮਨ ਹੁਣ ਸ਼ਾਂਤ ਸੀ। ਤਾਂ ਉਹਨੇ ਮਨ ਵਿੱਚ ਇਹ ਸੋਚਿਆ, ਬਾਹਰ ਨਿਕਲਦੇ ਨਿਕਲਦੇ ਕਹਿੰਦੇ ਚਲੋ ਜਾਣ ਤੋਂ ਪਹਿਲਾਂ ਇੱਕ ਵਾਰੀ ਗੁਰੂ ਸਾਹਿਬ ਨੇ ਸੰਗਤ ਦੇ ਦਰਸ਼ਨ ਕਰਾਤੇ, ਸਤਸੰਗ ਕਰਵਾ ਲਈ। ਇਹ ਫੁਰਨਾ ਮਨ ਦੇ ਵਿੱਚ ਆਇਆ। ਕਹਿੰਦੇ ਨਾਲ ਹੀ ਉਹਨੇ ਮਨ ਵਿੱਚ ਸੋਚਿਆ, ਕਹਿੰਦਾ ਵੀ ਕੀ ਪਤਾ ਹੁਣ ਪਰਮਾਤਮਾ ਮੇਰੀ ਵੀ ਸੁਣ ਲਵੇ, ਕਿਉਂਕਿ ਜਦੋਂ ਆਪਾਂ ਸੱਚੇ ਦਿਲ ਤੋਂ ਪੁਕਾਰਦੇ ਆ ਨਾ, ਉਦੋਂ ਗੁਰੂ ਸਾਹਿਬ ਜ਼ਰੂਰ ਸੁਣਦੇ ਨੇ। ਤਾਂ ਉਹਨੇ ਸੋਚਦੇ ਸੋਚਦੇ ਇਹ ਬਾਹਰ ਨਿਕਲਿਆ। ਜਦੋਂ ਉਹ ਬਾਹਰ ਨਿਕਲਿਆ ਨਾ, ਤਾਂ ਉਹਨੂੰ ਬਾਹਰ ਮਤਲਬ ਕਿ ਜਿੱਥੇ ਉਹ ਪਹਿਲਾਂ ਕੰਮ ਕਰਦਾ ਸੀ, ਉੱਥੇ ਕੁਲੀਗ, ਜਿਵੇਂ ਆਪਾਂ ਕੁਲੀਗ ਜਿਹੜਾ ਜਾਣ ਪਛਾਣ ਵਾਲਾ ਹੁੰਦਾ ਨਾ, ਉਹ ਮਿਲ ਗਿਆ। ਤੇ ਉਹ ਉਹਨੂੰ ਕਹਿੰਦਾ ਵੀ ਤੂੰ ਇੱਥੇ ਕਿੱਦਾਂ? ਕਹਿੰਦਾ ਮੈਂ ਅੱਜ ਆਇਆ ਤਾਂ ਇੱਥੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਸੀ ਤੇ ਮੈਂ ਫਿਰ chopehra sahib ਵੀ ਮਹਾਰਾਜ ਨੇ ਕਟਾ ਲਿਆ, ਤੇ ਵੀ ਮੈਂ ਸੋਚਿਆ ਤਾਂ ਨਹੀਂ ਸੀ ਵੀ ਮੈਂ chopehra sahib ਕੱਟੂੰਗਾ। ਤੇ ਉਹ ਕਹਿੰਦਾ ਵੀ ਹੋਰ ਕੀ ਕੰਮ ਕਰਦਾ ਹੁੰਦਾ? ਚਲੋ ਜਦੋਂ ਗੱਲਾਂ ਚੱਲੀਆਂ ਤਾਂ ਉਹਦੇ ਨਾਲ ਅੱਖਾਂ 'ਚੋਂ ਅੱਥਰੂ ਫਿਰ ਵਗਣ ਲੱਗ ਪਏ। ਉਹ ਕਹਿੰਦਾ ਇਦਾਂ ਕਰਕੇ ਵੀ ਮੈਂ ਬਹੁਤ ਤੰਗ ਆ, ਵੀ ਜਿਹੜੀ ਕੰਪਨੀ 'ਚ ਮੈਂ ਲੱਗਿਆ ਸੀ ਉਹਨਾਂ ਨੇ ਵੀ ਹਟਾ ਦਿੱਤਾ, ਇੰਨੇ ਮਹੀਨੇ ਤੋਂ ਮੈਂ ਘਰ ਬੈਠਾ, ਪਹਿਲਾਂ ਮਾਂ-ਬਾਪ ਤੋਂ ਪੈਸੇ ਮੰਗਾਉਂਦਾ ਰਿਹਾ, ਕਹਿੰਦੇ ਇੱਥੋਂ ਵੀ ਕਾਫੀਆਂ ਤੋਂ ਪੈਸੇ ਫੜ ਫੜ ਕੇ ਮੈਂ ਰੋਟੀ ਪਾਣੀ ਦਾ ਗੁਜ਼ਾਰਾ ਕੀਤਾ, ਹੁਣ ਤਾਂ ਇੰਨਾ ਕੁ ਮਾੜਾ ਹਾਲ ਹੈ ਵੀ ਨਾ ਮੇਰੇ ਕੋਲ ਦੇਣ ਨੂੰ ਕਿਰਾਇਆ ਤੇ ਨਾ ਰੋਟੀ ਖਾਣ ਨੂੰ ਪੈਸੇ ਨੇ। ਕਹਿੰਦਾ ਹੁਣ ਤਾਂ ਮੈਂ ਇਹ ਸੋਚਿਆ ਸੀ ਵੀ ਮੈਂ ਆਪਣੀ ਜੀਵਨ ਲੀਲਾ ਹੀ ਖਤਮ ਕਰ ਲਵਾਂ। ਤਾਂ ਜਿਹੜਾ ਉਹ ਜਾਣ ਪਛਾਣ ਵਾਲਾ ਸੀ ਨਾ, ਉਹ ਹੱਸ ਕੇ ਬੋਲਿਆ, ਕਹਿੰਦਾ ਫਿਰ ਤੇਰੀ ਗੁਰੂ ਨੇ ਸੁਣ ਲਈ, ਤੇਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਸੁਣ ਲਈ। ਕਹਿੰਦੇ ਇਹਨਾਂ ਦੇ ਦਰ ਤੇ ਤਾਂ ਜਿਹੜਾ ਵੀ ਆਉਂਦਾ ਹੈ ਨਾ, ਸੱਚੇ ਦਿਲ ਤੋਂ ਪੁਕਾਰਦਾ ਤਾਂ ਉਹਦੀ ਤਾਂ ਇਹ ਬਹੁਤ ਨੇੜੇ ਹੋ ਕੇ ਸੁਣਦੇ ਨੇ। ਉਹ ਕਹਿੰਦਾ ਮੈਂ ਸਮਝਿਆ ਨਹੀਂ ਵੀ ਤੁਸੀਂ ਕੀ ਕਹਿ ਰਹੇ ਹੋ। ਕਹਿੰਦਾ ਆਹ ਫੜ ਕਾਰਡ, ਮੇਰੀ ਹੁਣ ਪੋਜੀਸ਼ਨ ਵੱਧ ਗਈ, ਕਹਿੰਦੇ ਅੱਗੇ ਮੈਂ ਛੋਟੀ ਪੋਜੀਸ਼ਨ ਤੇ ਕੰਮ ਕਰਦਾ ਸੀ ਤੇ ਮੇਰੇ ਕੋਲੇ ਨਾ ਹੁਣ ਬਹੁਤ ਸਾਰੀਆਂ ਨੌਕਰੀਆਂ ਖਾਲੀ ਪਈਆਂ ਨੇ, ਵੈਕੈਂਸੀਆਂ, ਕਹਿੰਦੇ ਮੈਂ ਬੰਦਿਆਂ ਨੂੰ ਰੱਖਣਾ, ਆਹ ਫੜ ਕਾਰਡ, ਮੈਨੂੰ ਕੱਲ੍ਹ ਨੂੰ ਆ ਕੇ ਮਿਲੀਂ ਦਫ਼ਤਰ ਦੇ ਵਿੱਚ ਤੇ ਜਿਹੜੀ ਤੇਰੇ ਲਾਇਕ ਜੌਬ ਹੋਊਗੀ ਤੇ ਤੈਨੂੰ ਆਪਾਂ ਜ਼ਰੂਰ ਲਗਵਾਵਾਂਗੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ, ਤੇਰੀ ਜ਼ਿੰਦਗੀ ਹੁਣ ਬਹੁਤ ਸੋਹਣੀ ਹੋ ਜਾਊਗੀ।
ਤੇ ਉਹ ਜਿਹੜਾ ਉਹ ਬੱਚਾ ਸੀ, ਯਾਨੀ ਵੀਰ ਸੀ, ਉਹ ਬਹੁਤ ਖੁਸ਼ ਹੋਇਆ ਤੇ ਉਹਨੇ ਧੰਨਵਾਦ ਵੀ ਕੀਤਾ ਗੁਰੂ ਸਾਹਿਬ ਦਾ ਵੀ ਪਰਮਾਤਮਾ, ਮੈਂ ਤਾਂ ਕੀ ਸੋਚ ਕੇ ਆਇਆ ਸੀ, ਪਰ ਜੇ ਵੀ ਸਮਝ ਲਓ ਵੀ ਪਰਮਾਤਮਾ ਤੁਸੀਂ ਹੀ ਉਹਨਾਂ ਦੇ ਰੂਪ ਵਿੱਚ ਖੜੇ ਹੋ ਕੇ ਮੈਨੂੰ ਬਾਣੀ ਜਪਣ ਲਈ ਮਜਬੂਰ ਕੀਤਾ, ਤਾਂ ਤੁਸੀਂ ਹੀ ਮੈਨੂੰ ਇਹ ਰਸਤਾ ਦਿਖਾਇਆ। ਤੇ ਉਸ ਦਿਨ ਤੋਂ ਬਾਅਦ ਫਿਰ ਉਹ ਹਰ ਐਤਵਾਰ ਗੁਰੂ ਸਾਹਿਬ ਦਰਸ਼ਨ ਵੀ ਕਰਦਾ, chopehra sahib ਵੀ ਕੱਟਦਾ। ਹੁਣ ਤੁਸੀਂ ਇੱਕ ਚੀਜ਼ ਦੇਖੋ, ਜਦੋਂ ਉਹਨੇ ਸੱਚੇ ਮਨ ਤੋਂ ਆਪਣਾ ਦੁੱਖ ਗੁਰੂ ਨਾਲ ਸਾਂਝਾ ਕੀਤਾ। ਵੈਸੇ ਦੇਖੋ ਗੁਰੂ ਸਾਹਿਬ ਜਾਣੀ ਜਾਣ ਹੁੰਦੇ ਆ, ਦਿਲਾਂ ਦੀਆਂ ਜਾਣਨਹਾਰ ਹੁੰਦੇ ਆ, ਉਹਨਾਂ ਨੂੰ ਆਪਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ, ਪਰ ਫਿਰ ਵੀ ਜਿਹੜਾ ਆਪਣੇ ਮਨ ਵਿੱਚ ਹੁੰਦਾ ਨਾ, ਜਦੋਂ ਆਪਾਂ ਉਹ ਜ਼ੁਬਾਨ ਤੇ ਰੱਖਦੇ ਹਾਂ, ਯਾਨੀ ਕਿ ਸੱਚ ਬੋਲਦੇ ਹਾਂ, ਅਗਰ ਮਨ ਤੋਂ ਆਪਾਂ ਦੁਖੀ ਹਾਂ, ਉੱਤੋਂ ਉੱਤੋਂ ਦਿਖਾਈਏ ਨਹੀਂ ਵੀ ਆਪਾਂ ਤਾਂ ਗੁਰੂ ਦੇ ਭਾਣੇ ਨੂੰ ਮੰਨਦੇ ਹਾਂ, ਅਸੀਂ ਤਾਂ ਖੁਸ਼ ਹਾਂ, ਤਾਂ ਉਹ ਆਪਾਂ ਕੀ ਕਰ ਰਹੇ ਹਾਂ? ਚਲਾਕੀ ਕਰ ਰਹੇ ਹਾਂ, ਆਪਾਂ ਗੁਰੂ ਸਾਹਿਬ ਨੂੰ ਝੂਠ ਬੋਲ ਰਹੇ ਹਾਂ। ਗੁਰੂ ਸਾਹਿਬ ਕਹਿੰਦੇ ਜੋ ਤੇਰੇ ਦਿਲ ਵਿੱਚ ਆ ਉਹ ਜ਼ੁਬਾਨ ਤੇ ਰੱਖ, ਸੱਚ ਬੋਲ, ਮੇਰੇ ਸਾਹਮਣੇ ਰੱਖ, ਤਾਂ ਮੈਂ ਤੇਰੀ ਹਰ ਗੱਲ ਸੁਣਾਂਗਾ। ਸੋ ਇਸ ਕਰਕੇ ਤੁਸੀਂ ਵੀ ਭਰੋਸਾ ਰੱਖਿਆ ਕਰੋ, ਵਿਸ਼ਵਾਸ ਰੱਖਿਆ ਕਰੋ। ਕਈ ਵਾਰੀ ਦੇਰ ਜ਼ਰੂਰ ਹੋ ਜਾਂਦੀ ਹੈ ਸਾਡੀ ਅਰਦਾਸ ਨੂੰ ਪ੍ਰਵਾਨ ਹੋਣ ਦੇ ਵਿੱਚ, ਕਿਉਂਕਿ ਕਈ ਵਾਰੀ ਸਾਡੀ ਭਾਵਨਾ ਦੇ ਜੁੜਨ ਦੀ ਕਮੀ ਹੋ ਜਾਂਦੀ ਹੈ, ਸਾਡੇ ਵਿਸ਼ਵਾਸ 'ਚ ਕਮੀ ਹੋ ਜਾਂਦੀ ਹੈ। ਸੋ ਵਿਸ਼ਵਾਸ ਰੱਖੋ, ਭਰੋਸਾ ਰੱਖੋ, ਬਿਨਾਂ ਅੱਕੇ, ਬਿਨਾਂ ਥੱਕੇ, ਬਿਨਾਂ ਹਿੰਮਤ ਹਾਰੇ ਤੁਸੀਂ gurbani ਜਪਦੇ ਰਹੋ, ਇੱਕ ਨਾ ਇੱਕ ਦਿਨ ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।